ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਸ਼ਿਮਲੇ ਜੀ, ਜਵਾਕਾਂ ਨੂੰ ਲੈ ਕੇ ਘੁੰਮਣ ਲਈ, ਤੇ ਨਾਲ ਨਾਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ਿਮਲੇ ਦੇ ਵਿਊ, ਸਾਰੇ ਰਸਤੇ ਦੇ ਵਿਊ ਦਿਖਾਉਂਦੇ ਰਵਾਂਗੇ ਜੀ। ਮੌਜ ਮਸਤੀ ਕਰਾਂਗੇ ਫੁੱਲ, ਤੇ ਵੀਡੀਓ ਨਾਲ ਦੋਸਤੋ ਬਣੇ ਰਹੋ। ਲਓ ਜੀ ਏਕਮ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿ ਦੇ ਪੁੱਤ। ਲਓ ਜੀ, ਗੁਰਸ਼ਾਨ ਆ ਆਪਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਗੁਰਸ਼ਾਨ, ਆਪਾਂ ਚੱਲੇ ਆਂ ਤੇ ਇੰਜੋਏ ਕਰਾਂਗੇ ਸਾਰੇ ਜਾਣੇ ਰਲ ਕੇ। ਤੇ ਏਕਮ, ਚਲੋ ਤੁਸੀਂ ਗੱਡੀ 'ਚ ਬੈਠੋ, ਹੁਣ ਆਪਾਂ ਕਰੀਏ ਤਿਆਰੀ। ਨਾਲ ਦੀ ਨਾਲ ਦੋਸਤੋ ਤੁਹਾਨੂੰ ਵੀਡੀਓ ਦਿਖਾਉਂਦੇ ਰਵਾਂਗੇ ਜੀ ਸ਼ਿਮਲੇ ਦੇ ਨਜ਼ਾਰੇ, ਵੀਡੀਓ ਨਾਲ ਬਣੇ ਰਹੋ। ਚਲੋ ਚੱਲਦੇ ਆ ਜੀ। ਉਹ ਵੀ ਟਾਈਮ ਹੋ ਗਿਆ 4:30 ਸਵੇਰ ਦਾ ਤੇ ਗੱਡੀ ਆਪਣੀ ਤਿਆਰ ਆ, ਚੱਲੀਏ। ਏਕਮ ਚਲੋ ਬੈਠੋ ਬੈਠੋ ਬੇਟਾ ਫਟਾਫਟ, ਲੇਟ ਹੋ ਰਹੇ ਆ, ਚੱਲੀਏ। ਤੇ ਨਾਲ ਦੀ ਨਾਲ ਛੱਡ ਲੀਆਂ ਲਾਈਟਾਂ ਆਪਾਂ ਗੱਡੀ ਦੀਆਂ, ਦੇਖਦੇ ਆ ਹੁਣ ਅੱਗੇ ਰਾਹ 'ਚ ਦੇ ਵਿੱਚ ਨਾਲ ਦੀ ਨਾਲ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਰਵਾਂਗੇ ਦੋਸਤੋ, ਵੀਡੀਓ ਨਾਲ ਬਣੇ ਰਹੋ। ਦੋਸਤੋ, ਆਪਾਂ ਪੈਟਰੋਲ ਪੰਪ ਤੇ ਰੁਕੇ ਸੀਗੇ ਜੀ, ਤੇਲ ਪਵਾ ਲਈਏ, ਤੇ ਨਾਲੇ 2 ਕੁ ਦਿਨ ਹੋਇਆ ਆਪਣੀ ਪੋਲਿਊਸ਼ਨ ਨਾ ਸਰਟੀਫਿਕੇਟ ਖਤਮ ਹੋ ਗਿਆ ਸੀ, ਪੋਲਿਊਸ਼ਨ ਸੈਂਟਰ ਤੇ ਵੀ ਰੁਕੇ ਆ, ਪੋਲਿਊਸ਼ਨ ਕਰਾ ਲਈਏ। ਬੱਦੀ ਪੈਂਦਾ ਜੀ ਇਹ ਕਾਲਕਾ ਦੇ ਨੇੜੇ। ਬਸ ਤੁਹਾਨੂੰ ਨਾਲ ਦੀ ਨਾਲ ਆਪਾਂ ਵੀਡੀਓ ਦਿਖਾਉਂਦੇ ਰਵਾਂਗੇ। ਸਾਹਮਣੇ ਸਾਨੂੰ ਪਹਾੜ ਦਿਖਣ ਲੱਗ ਗਏ ਆ, ਅੱਗੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਪਹਾੜਾਂ ਦੇ, ਵੀਡੀਓ ਨਾਲ ਬਣੇ ਰਹੋ। ਆਪਣਾ ਸ਼ਿਮਲਾ ਇੱਧਰ ਰਸਤਾ ਜਾਂਦਾ ਸਾਹਮਣੇ ਸੋਲਨ ਨੂੰ ਤੇ ਬਰੋਗ ਨੂੰ ਜਾਂਦਾ ਇੱਧਰ ਖੱਬੇ ਪਾਸੇ। ਸਾਹਮਣੇ ਦੇਖੋ ਮੇਰੇ ਕਿੰਨਾ ਵਧੀਆ ਪੂਰਾ ਵਿਊ ਆ, ਸਾਹਮਣੇ ਪਹਾੜਾਂ, ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਦੋਸਤੋ। ਮਾਰਚ ਦੀ ਅੱਜ ਹੋ ਗਈ 19 ਤਰੀਕ। ਸਾਨੂੰ ਜਦੋਂ ਘਰੋਂ ਤੁਰੇ ਸੀ ਲੱਗਦਾ ਸੀ ਗਰਮੀ ਹੋਊਗੀ, ਲੇਕਿਨ ਗਰਮੀ ਹੈ ਨਹੀਂ।
ਲਿਆ ਸੀਗਾ ਜਦੋਂ ਇਹ ਲਿਆ ਸੀਗਾ, ਮਰਿਆ ਜਿਹਾ ਸੀਗਾ ਪਿੱਛੇ ਪੈਟਰੋਲ ਪੰਪ ਤੋਂ, ਤੇ ਆਹ ਦੇਖੋ ਆ ਸੋਲਨ ਕੋਲੇ ਆ ਗਏ, ਪੂਰਾ ਗੁਬਾਰਾ ਜਿਹਾ ਬਣ ਗਿਆ, ਪੂਰਾ ਗੈਸੀ ਗੁਬਾਰਾ ਬਣ ਗਿਆ। ਦੇਖੋ ਹਲਦੀਰਾਮ ਦਾ ਪੂਰਾ ਫਟਣ ਤੇ ਆ ਗਿਆ, ਪੜਾਕਾ ਪੈਣ ਤੇ ਆ ਗਿਆ ਇਹਦਾ। ਬਹੁਤ ਸੋਹਣਾ ਮੌਸਮ ਹੋਇਆ ਪਿਆ ਜੀ, ਤੁਸੀਂ ਦੇਖ ਸਕਦੇ ਹੋ ਵਿਊ ਇੱਥੇ ਦਾ। ਆਹ ਹੋਟਲ ਆ ਇੱਥੇ ਰੂਟ 05, ਆਹ ਸੋਲਨ ਨੂੰ ਰਸਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਕਿ ਆਏ ਸੀਗੇ, ਚਾਹ ਦਾ ਅਰੇਂਜਮੈਂਟ ਅਸੀਂ ਨਾਲ ਰੱਖੀ ਦਾ, ਤੁਹਾਨੂੰ ਪਤਾ ਚਾਹ ਬਿਨਾਂ ਥੋੜਾ ਜਿਹਾ ਔਖਾ ਹੀ ਸਰਦਾ। ਆ ਫੁੱਲ ਗਿਆ।
ਫੁੱਲ ਗਿਆ। ਆ ਚਾਹ ਦੀ ਬੋਤਲ ਲੈ ਕੇ ਆਏ ਸੀ ਨਾਲ, ਤੁਹਾਨੂੰ ਪਤਾ ਘਰੋਂ ਫਿਰ ਦੁੱਧ ਦੁੱਧ ਪਾ ਕੇ ਕਿਹੜਾ ਜਿਹਾ ਕਰਕੇ ਕੰਮ ਲਿਆਂਦਾ ਸੀਗਾ। ਏਕਮ, ਕਿੱਦਾਂ ਲੱਗਿਆ ਉਰੇ ਠੰਡਾ ਮਾਹੌਲ ਦੇਖ ਕੇ? ਕਿਲੋਮੀਟਰ ਰਹਿ ਗਿਆ। ਪੰਜਾਬੀ ਢਾਬੇ ਤੇ ਰੁਕੇ ਆ ਆਪਾਂ, ਦਾ ਰੈੱਡ ਕੈਪਸ਼ੀਅਮ ਪੰਜਾਬੀ ਢਾਬਾ। ਬਹੁਤ ਵਧੀਆ ਠੰਡੀਆਂ ਹਵਾਵਾਂ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਥੋਂ ਆਪਾਂ ਠੰਡਾ ਲੈਣਾ, ਇੱਕ ਕੋਲਡ ਡਰਿੰਕ ਪੀਂਦੇ ਆ। ਇੱਧਰ ਦੇਖੋ, ਪੂਰਾ ਜੰਗਲਾਤ ਮਹਿਕਮਾ ਹੀ ਬਣਿਆ ਪਿਆ, ਠੰਡਾ ਪੂਰਾ ਹੋਇਆ ਪਿਆ, ਪੂਰਾ ਵਧੀਆ ਮਾਹੌਲ ਇੱਥੇ ਦਾ ਜੀ। ਹੁਣ ਆਪਾਂ ਕੋਲਡ ਡਰਿੰਕ ਲੈਂਦੇ ਆ ਬਾਈ ਤੋਂ। ਆਪਾਂ ਰੂਮ ਲੈ ਲਿਆ ਵਾ, ਮਾਲ ਰੋਡ ਦੇ ਬਿਲਕੁਲ ਨਾਲ ਰੂਮ ਮਿਲ ਗਿਆ ਆਪਾਂ ਨੂੰ, 203 ਨੰਬਰ। ਇਹ ਬਾਈ ਆਪਣੇ ਬੈਗ ਬੂਗ ਚੱਕ ਕੇ ਲੈ ਕੇ ਆਇਆ ਵਾ, ਬਹੁਤ ਮਿਹਨਤ ਕਰੀ, ਬਹੁਤ ਵਧੀਆ ਰੂਮ ਮਿਲਿਆ ਆਪਾਂ ਨੂੰ। ਤੁਸੀਂ ਦੇਖ ਸਕਦੇ ਹੋ ਇੱਥੇ ਦਾ ਵਿਊ। ਏਕਮ ਹੁਣੀ ਲਾਗੇ ਮਸਤੀ ਕਰਨ ਉਹਦੀ ਤੇ ਸ਼ੀਸ਼ਾ ਲੱਗਿਆ ਇੱਥੇ। ਦੇਖੋ ਵਿਊ ਸ਼ਿਮਲੇ ਦਾ, ਬਹੁਤ ਨਜ਼ਾਰਾ ਜੀ, ਫੁੱਲ ਪੂਰੀ ਠੰਡ ਹੋਈ ਪਈ ਆ। ਅਸੀਂ ਤਾਂ ਪਾ ਕੇ ਆਏ ਸੀ ਟੀ-ਸ਼ਰਟਾਂ, ਲੇਕਿਨ ਮੌਸਮ ਬਹੁਤ ਖਰਾਬ ਆ। ਲਓ ਜੀ, ਏਕਮ ਉਹਨਾਂ ਨੇ ਤਾਂ ਕਰਤੀ ਆ ਸ਼ਰਾਰਤਾਂ ਸ਼ੁਰੂ ਆਂਦੇ ਹੀ, ਲੇਕਿਨ ਕਮਰਾ ਬਹੁਤ ਵਧੀਆ ਮਿਲਿਆ ਆ। ਬੈੱਡ ਲੱਗਿਆ ਜੀ, ਸੋਫਾ ਲੱਗਿਆ, ਕੁਰਸੀਆਂ ਲੱਗੀਆਂ, ਆਰਾਮ ਨਾਲ ਚਾਹ ਪਾਣੀ ਪੀ ਸਕਦੇ ਆ ਬਹਿ ਕੇ, ਟੇਬਲ ਲੱਗਿਆ। ਦੋਸਤੋ, ਆ ਸ਼ਿਮਲੇ ਦੇ ਵਿੱਚ ਅਸੀਂ ਅਨਫੀਲਡ ਹੋਟਲ ਦੇ ਵਿੱਚ ਰੁਕੇ ਆ। ਥੋੜਾ ਜਿਹਾ ਨੀਚੇ ਉਤਰ ਕੇ ਆਣਾ ਪਿਆ ਰਸਤਾ, ਲੇਕਿਨ ਇੱਥੇ ਦਾ ਵਿਊ ਬਹੁਤ ਵਧੀਆ ਵਾ, ਰੇਟ ਵੀ ਬਿਲਕੁਲ ਘੱਟ ਆ, ਕੁਰਸੀਆਂ ਲੱਗੀਆਂ, ਟੇਬਲ ਲੱਗੇ ਆ। ਬਾਕੀ ਵੀਡੀਓ ਦੇ ਵਿੱਚ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਤੁਸੀਂ ਵੀ ਆਣਾ ਹੋਊਗਾ ਤਾਂ ਇਹਨਾਂ ਹੋਟਲ ਵਾਲਿਆਂ ਨਾਲ ਸੰਪਰਕ ਜ਼ਰੂਰ ਕਰ ਲਿਓ ਤੁਸੀਂ, ਬਿਲਕੁਲ ਸਸਤਾ ਰੇਟ ਆ ਵੀਰੇ ਉਹਨਾਂ ਦਾ, ਸੁਭਾਅ ਵੀ ਵਧੀਆ ਵਾ ਸਾਰਿਆਂ ਦਾ। ਤੇ ਤੁਸੀਂ ਸਾਹਮਣੇ ਪਾਸੇ ਹੈਲੀਪੈਡ ਬਣਿਆ ਜੀ, ਉਹ ਸਾਹਮਣੇ ਪਾਸੇ ਬੜਾ ਨਜ਼ਾਰਾ ਬੰਨਿਆ ਪਿਆ। ਇੱਥੇ ਦਾ ਮੌਸਮ ਬਹੁਤ ਵਧੀਆ, ਪੱਤੇ ਵੀ ਹਰੇ ਹਰੇ ਹੋਏ ਪਏ ਆ।
ਚਿੱਟੇ ਚਿੱਟੇ ਦਿੰਦੇ ਆ ਜਿਵੇਂ ਬਰਫ਼ ਪਈ ਹੁੰਦੀ ਆ। ਕੱਲ੍ਹ ਨੂੰ ਅਸੀਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵੀ ਦਿਖਾਵਾਂਗੇ ਕੁਫਰੀ, ਨਾਰਕੰਡਾ, ਸਾਰਾ ਨਾਰਕੰਡਾ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਰਫ਼ ਆ। ਅਸੀਂ ਟੈਕਸੀ ਇੱਥੋਂ ਹੀ ਕਰ ਲਈ, ਸਾਰਾ ਸਮਝਾਉਂਗਾ, ਵੀਡੀਓ ਨਾਲ ਬਣੇ ਰਹੋ ਦੋਸਤੋ। ਕਿੰਨੇ ਦੀ ਟੈਕਸੀ ਹੋਈ ਆ, ਕੀ ਹਿਸਾਬ ਕਿਤਾਬ ਆ ਇੱਥੇ ਦਾ, ਰੂਮ ਦਾ ਸਾਰਾ ਕੁਝ ਸਮਝਾਉਂਗਾ। ਵੀਡੀਓ ਨਾਲ ਬਣੇ ਰਹੋ, ਸਕਿਪ ਨਾ ਕਰਿਓ, ਪੂਰਾ ਨਜ਼ਾਰਾ ਆਉਣ ਵਾਲਾ। ਅੱਗੇ ਮਾਲ ਰੋਡ ਤੇ ਵੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ। ਪਰ ਠੰਡ ਬਹੁਤ ਜ਼ਿਆਦਾ, ਟੀ-ਸ਼ਰਟਾਂ ਪਾ ਕੇ ਆਏ ਸੀ, ਸਾਨੂੰ ਲੱਗਦਾ ਨਹੀਂ ਸੀ ਵੀ।
ਸੱਚੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਆ।
ਮੈਂ ਕਿਹਾ ਗਰਮੀ ਵਾਲਾ ਮਾਹੌਲ ਸੀ ਸਾਡੇ ਲੁਧਿਆਣੇ ਦੇ ਵਿੱਚ, ਤਾਂ ਇੱਥੇ ਠੰਡ ਬਹੁਤ ਆ, ਰਾਤ ਨੂੰ ਬਹੁਤ ਹੋਣੀ ਆ ਅਜੇ। ਆ ਬੈੱਡ ਦੇਖ ਲੈਂਦੇ ਆ, ਗੱਦਾ ਗੁੱਦਾ ਪੂਰਾ ਪੂਰਾ ਫੁੱਲ ਨਜ਼ਾਰਾ ਹੋਵੇ ਇਹ ਤਾਂ ਬੈੱਡ ਦਾ। ਚੱਲ
ਆਹ ਇਹਨਾਂ ਦਾ ਹਵਾ ਗਿਆ
ਜੀ ਆਉਂਦੇ ਹੀ ਲੱਗੇ ਕਿਤਾਬਾਂ ਪੜਨ। ਕਿਹੜੀ ਕਿਤਾਬ ਆ ਸਿੱਧੀ ਪਏ? ਉਹ ਬਹਿਰਾ ਤੂ ਸੁਲਤਾਨ, ਸ਼ਿਵ ਕੁਮਾਰ ਬਟਾਲਵੀ।
ਸ਼ਿਵ ਕੁਮਾਰ,
ਇੱਥੇ ਆ ਕੇ ਜੀ ਇਹਨਾਂ ਨੂੰ
ਬਟਾਲੇ ਦੀ ਸ਼ਾਨ ਸ਼ਿਵ ਕੁਮਾਰ, ਬਟਾਲੇ ਦਾ ਜੀ ਸਾਡਾ ਸ਼ਿਵ ਕੁਮਾਰ।
ਲਓ ਜੀ, ਸੰਦੀਪ ਆ ਕੇ ਐ ਨਜ਼ਾਰਾ ਲੈਂਦਾ ਪਿਆ ਹੋਇਆ ਮੌਸਮ ਦਾ, ਟੇਬਲ ਲੱਗਿਆ, ਬੁੱਕ ਪੜਨ ਲੱਗ ਗਿਆ ਉਰੇ। ਸ਼ਿਵ ਕੁਮਾਰ ਬਟਾਲਵੀ ਦੀ ਸ਼ੇਰ ਸੁਣਾਊਗਾ ਥੋੜੇ ਟਾਈਮ ਤੱਕ, ਦੇਖਿਓ। ਇਹਨੂੰ ਕੈਮ ਕੁਮ ਹੋ ਲੈਣ ਤੇ ਪਰੌਂਠੇ ਖਾ ਕੇ।
ਇਹਨੂੰ ਕੀ ਹੋ ਗਿਆ?
ਕਮਰੇ ਚੋਂ ਨਹਾ ਨੂਹ ਕੇ ਤਿਆਰ ਹੋ ਕੇ ਜੈਕਟਾਂ ਪਾ ਕੇ ਨਿਕਲ ਗਏ ਆ।
ਸਾਹ ਚੜ ਗਏ ਨੇ।
ਮਾਲ ਰੋਡ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ। ਆ ਪਿੱਛੇ ਮਾਰਕੀਟ ਆ, ਸਾਰੀ ਚੜ੍ਹਾਈ ਆ ਜਿੱਥੇ ਅਸੀਂ ਕਮਰਾ ਲਿਆ, ਤੇ ਮਾਲ ਰੋਡ ਤੇ ਲੈ ਕੇ ਚੱਲਦੇ ਆ ਤੁਹਾਨੂੰ, ਦੁਕਾਨਾਂ ਲੱਗੀਆਂ ਨੇ। ਲਓ ਜੀ ਦੇਖੋ, ਸ਼ਿਮਲੇ ਦਾ ਨਕਸ਼ਾ ਬਣਿਆ ਹੋਇਆ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਪੁਲਿਸ ਵਾਲੇ ਵੀਰ ਵੀ ਪੂਰੀ ਡਿਊਟੀ ਨਿਭਾ ਰਹੇ ਨੇ। ਇੱਧਰ ਫਰੂਟ ਵਿਕ ਰਹੇ ਆ ਜੀ। ਲਓ ਜੀ ਸਾਹਮਣੇ ਦੇਖੋ ਤੁਸੀਂ ਅੰਗਰੇਜ਼ ਗੋਰੇ ਗੋਰੀਆਂ ਆਨੰਦ ਲੈਂਦੇ ਹੋਏ ਸ਼ਿਮਲੇ ਦਾ। ਦੇਖੋ, ਲਓ ਜੀ ਦੇਖੋ ਨਜ਼ਾਰੇ ਚੜ੍ਹਿਆ ਆ। ਕੀ ਸਾਹ ਚੜ ਗਿਆ ਕਿੱਦਾਂ ਪ੍ਰੀਤ, ਕੀ ਕਿੱਦਾਂ ਰਹੀ, ਕੀ ਹੋਇਆ?
ਬਹੁਤ ਜ਼ਿਆਦਾ। ਉਹ ਵਾਲੀ ਚੜਾਈ ਸੀ ਨਾ ਜਿਹੜੀ ਸਿੱਧੀ ਸੀਗੀ, ਹੁਣ ਠੀਕ ਆ, ਇਸ ਕਰਕੇ ਹੁਣ ਕੋਈ ਪ੍ਰੋਬਲਮ ਨਹੀਂ ਗੀ, ਹੁਣ ਆਰਾਮ ਨਾਲ ਜਾ ਰਹੇ ਆ।
ਸਾਹ ਚੜ ਗਿਆ ਸੀ? ਚੱਲ ਕੋਈ ਨਾ, ਹੁੰਦਾ ਹੀ ਆ, ਇਹ ਤਾਂ ਪਹਿਲੀ ਵਾਰ ਆਏ ਆ। ਆਪਣੇ ਤਾਂ ਇਹ ਆ ਵੀ ਜਿਹੜੇ ਤੇਰੇ ਮੇਕਅਪ ਵਾਲੇ ਉਹ ਸੁਰਖੀ ਪਾਊਡਰ ਸੀ ਉਹ ਫਟ ਗਏ।
ਹਾਏ ਹਾਂ ਸੱਚ ਨਾ, ਉਹਨੂੰ ਪਤਾ ਨਹੀਂ ਕੀ ਹੋ ਗਿਆ, ਸਾਰੇ ਖੁੱਲ ਗਏ,
ਉਹ ਜਿੱਦਾਂ ਗੈਸ 'ਚ ਗੁਬਾਰੇ 'ਚ ਹਵਾ ਨਹੀਂ ਭਰ ਜਾਂਦੀ, ਉਦਾਂ ਹੀ ਉਹ ਵੀ ਫਟ ਗਏ ਸਾਰੇ।
ਟਿਊਬਾਂ ਵੀ ਹੋਰ ਕੀ ਉਹ ਸਾਰੀਆਂ ਹੀ।
ਹਾਂਜੀ ਯਾਰ, ਜਵਾਕ ਦੀ ਫਰੂਟੀ ਖੋਲੀ ਇਹਨਾਂ ਨੇ।
ਉਹ ਤੇਰੇ ਮਾਰਨਗੇ ਉਹ ਮਗਰ ਪੈਣਗੇ।
ਉਹ ਦੇਖੋ ਫਰੂਟੀ ਖੋਲੀ ਜਵਾਕ ਦੀ ਇਹਨਾਂ ਨੇ।
ਉਹ ਦੇਖ
ਲਓ ਜੀ ਇੱਧਰ ਭਗਤ ਸਿੰਘ ਉਹਨਾਂ ਦੀਆਂ ਆ ਗਈਆਂ ਫੋਟੋਆਂ ਆਰਮੀ ਦੀਆਂ।
ਥੋੜੀ ਗਲਤ ਗਾਈਡ ਨਾ।
ਆਹ ਦੇਖੋ ਪੂਰੀ ਆਰਮੀ ਦੀ ਫੋਟੋਆਂ, ਨਜ਼ਾਰੇਦਾਰ।
My country, my mission, my.
ਹਾਂਜੀ ਦੋਸਤੋ, ਇਹ ਰਸਤਾ ਸਿੱਧਾ ਯਾਕੂ ਮੰਦਰ ਨੂੰ ਜਾਂਦਾ ਵਾ। ਇੱਥੇ ਆਟੋ ਵਾਲੇ, ਟੈਕਸੀ ਵਾਲੇ ਤੁਹਾਨੂੰ ਕਹਿਣਗੇ ਕਿ 500 ਰੁਪਏ ਇੱਕ ਬੰਦਾ, 2500 ਰੁਪਏ, ਜੇ ਤੁਸੀਂ ਪੰਜ ਬੰਦੇ ਹੋ ਤਾਂ 2500 ਰੁਪਏ ਦੇ ਦਿਓ। ਲੇਕਿਨ 2500 ਨਾ ਦਿਓ ਤੁਸੀਂ, ਇੱਥੇ ਆਰਾਮ ਨਾਲ 1000 'ਚ 800 ਰੁਪਏ 'ਚ ਮੰਨ ਜਾਂਦੇ ਆ। ਮਾੜਾ ਜਿਹਾ ਇਹਨਾਂ ਨੂੰ ਕਹਿ ਦਿਓ, 800 ਰੁਪਏ 'ਚ ਤੁਹਾਡਾ ਯਾਕੂ ਮੰਦਰ ਦਿਖਾ ਦੇਣਗੇ ਟੈਕਸੀ ਵਾਲੇ ਤੁਹਾਨੂੰ। ਠੀਕ ਹੈ ਜੀ। ਤੇ ਬਾਕੀ ਮਾਲ ਰੋਡ ਦੇ ਉੱਤੇ ਅਸੀਂ ਜਾ ਰਹੇ ਹਾਂ। ਵੈਸੇ ਅਸੀਂ ਜਾਕੂ ਮੰਦਰ ਨਹੀਂ ਜਾਣਾ ਕਿਉਂਕਿ ਅਸੀਂ ਸਾਡੀ ਟੈਕਸੀ ਕਰੀ ਹੋਈ ਆ
ਉਹ ਕੁਫਰੀ ਤੇ ਨਾਰਕੰਡਾ ਉਧਰ ਦੀ ਵੀਡੀਓ ਆਊਗੀ ਆਪਣੀ ਅਗਲੀ ਵੀਡੀਓ, ਦੇਖਦੇ ਰਹੋ ਦੋਸਤੋ। ਤੇ ਆਪਾਂ ਦੇਖਦੇ ਹਾਂ ਰਾਤ ਦਾ ਸੀਨ ਦਿਖਾਵਾਂਗੇ ਤੁਹਾਨੂੰ ਮਾਲ ਰੋਡ ਦਾ। ਮਾਲ ਰੋਡ ਦਾ ਰਾਤ ਦਾ ਸੀਨ ਦਿਖਾਵਾਂਗੇ ਸਾਰਾ, ਵੀਡੀਓ ਨਾਲ ਬਣੇ ਰਹੋ। ਪੂਰੇ ਨਜ਼ਾਰੇ ਦਿਖਾਵਾਂਗੇ ਮਾਲ ਰੋਡ ਤੇ। ਦੁਨੀਆ ਬੜੀ ਰੰਗ ਬਰੰਗੀ ਆਈ ਹੋਈ ਹੈ ਇੱਥੇ। ਤਾਂ ਦੇਖ ਰਹੇ ਹੋ ਦੋਸਤੋ ਤੁਸੀਂ ਮਾਲ ਰੋਡ ਦਾ ਸੀਨ। ਤਨਿਸ਼ਕ ਜਵੈਲਰ ਵਾਲੇ ਇੱਥੇ ਵੀ ਸ਼ਾਪ ਹੈਗੀ, ਇੱਧਰ ਫਿਲਟਰ ਗੀਜ਼ਰ। ਤੇ ਮਾਲ ਰੋਡ ਰਾਤ ਨੂੰ ਪੂਰੇ ਨਜ਼ਾਰੇ ਹੁੰਦੇ ਆ ਦੋਸਤੋ। ਅੰਗਰੇਜ਼ ਵੀ ਦੇਖੋ ਪੂਰੀਆਂ ਦੂਰਬੀਨਾਂ ਪਾ ਕੇ ਗਲ 'ਚ ਨਜ਼ਾਰੇ ਲੈਂਦੇ ਫਿਰਦੇ ਆ। ਆਪਾਂ ਵੀ ਬੰਨਾਂਗੇ ਰੰਗ ਰਾਤ ਨੂੰ, ਠੰਡ ਦਾ ਸਵਾਦ ਲੈਂਦੇ ਫਿਰਦੇ ਆ ਮੌਕੀ ਪੂਰਾ। ਜਵਾਕਾਂ ਤੋਂ ਭੁਜੀਏ ਨਮਕੀਨ ਖੋਹ ਲੈਂਦੇ ਆ। ਆਹ ਦੇਖੋ ਤਸਵੀਰ ਕਿੰਨੀ ਪਿਆਰੀ ਬਣਾਈ ਆ ਪਹਾੜਾਂ ਦੀ। ਗਰਮੀਆਂ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਦੋਸਤੋ ਇੱਥੇ ਜ਼ਿਆਦਾ ਇਕੱਠ ਹੁੰਦਾ ਵਾ, ਕਿਉਂਕਿ ਛੁੱਟੀਆਂ ਬੱਚਿਆਂ ਨੂੰ ਛੁੱਟੀਆਂ ਹੁੰਦੀਆਂ ਨੇ, ਫੈਮਲੀਆਂ ਜ਼ਿਆਦਾ ਆਉਂਦੀਆਂ ਘੁੰਮਣ ਲਈ ਇਸ ਜਗ੍ਹਾ ਤੇ। ਬਾਈ ਵੀ ਪੂਰੀ ਡਿਊਟੀ ਨਿਭਾ ਰਿਹਾ, ਤੁਰਲੇ ਵਾਲੀ ਟੋਪੀ ਲੈ ਕੇ ਨਿਆਰੇ ਬੰਨੇ ਪਏ ਨੇ ਵੀ ਚੌਂਕ ਦੇ ਵਿੱਚ ਪੁਲਿਸ ਵਾਲੇ ਬਾਈ ਨੇ ਦੇਖੋ ਤੁਰਲੇ ਵਾਲੀ ਪੱਗ।
ਰੋਕ ਜੇ ਸੋਮਵਾਰ ਤੱਕ ਦੇਖਦੇ ਫਿਰ ਪੈਂਕੂ ਦੇ ਕੰਨੀ
ਬਹੁਤ ਠੰਡੀ ਹਵਾ ਆ ਰਹੀ ਆ ਦੋਸਤੋ। ਇਹ ਆ ਮਾਲ ਰੋਡ ਸ਼ਿਮਲੇ ਦਾ। ਕੱਲੀ ਕੱਲੀ ਚੀਜ਼ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਦੋਸਤੋ। ਉਹ ਜਿਹੜਾ ਉੱਤੇ ਤੁਹਾਨੂੰ ਉਹ ਦਿਖ ਰਿਹਾ ਜਾਕੂ ਮੰਦਿਰ ਆ। ਲਓ ਜੀ ਲਾਲਾ ਲਾਜਪਤ ਰਾਏ ਦੀ ਤਸਵੀਰ ਦੇਖੋ ਕਿੰਨੀ ਵਧੀਆ ਬੁੱਤ ਬਣਾਇਆ ਵਾ ਲਾਲਾ ਲਾਜਪਤ ਰਾਏ ਦਾ, ਪੰਜਾਬ ਕੇਸਰੀ ਬਿਹਾਰੀ ਵਾਜਪਾਈ ਦੀ ਫੋਟੋ ਆ। ਤੇ ਆਪਾਂ ਪਹੁੰਚ ਚੁੱਕੇ ਆ ਦੋਸਤੋ ਚਰਚ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਮਾਰਚ ਦਾ ਮਹੀਨਾ ਚੱਲ ਰਿਹਾ ਵਾ ਤੇ ਦੇਖ ਸਕਦੇ ਹੋ ਤੁਸੀਂ ਅਜੇ ਤੱਕ ਲੋਕ ਜੈਕਟਾਂ ਕੋਟੀਆਂ ਦੇ ਵਿੱਚ ਫਿਰ ਰਹੇ ਆ, ਕਿਉਂਕਿ ਠੰਡ ਹੈਗੀ ਆ ਉਰੇ। ਰੂਮ ਦੇ ਵਿੱਚ ਵੀ ਬਹੁਤ ਜ਼ਿਆਦਾ ਠੰਡ ਸੀਗੀ, ਤੁਸੀਂ ਦੇਖ ਸਕਦੇ ਹੋ। ਅਸੀਂ ਤਾਂ ਆਪ ਜੈਕਟਾਂ ਪਾ ਕੇ ਆਏ ਆ। ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਆ, ਲੋਕ ਆਏ ਹੋਏ ਆ ਹੌਲੀਡੇ ਮਨਾਉਣ ਲਈ। ਲੈ ਕੇ ਚੱਲਾਂਗੇ ਆਪਾਂ ਨੇੜੇ ਤੁਹਾਨੂੰ। ਲਓ ਜੀ ਘੋੜੇ ਤੇ ਬੈਠਾ ਬਾਈ ਦੇਖੋ ਸਵਾਰੀ ਕਰ ਰਿਹਾ, ਚਾਰ ਨਜ਼ਾਰੇ ਲੈਂਦਾ ਪਿਆ ਹੋਇਆ।
ਉਹ ਸਕਰੀਨ ਲੱਗੀ ਹੈ ਸਾਹਮਣੇ,
ਤੁਸੀਂ ਦੇਖ ਸਕਦੇ ਹੋ ਕਿੱਥੇ ਸਕਰੀਨ ਲੱਗੀ ਆ।
ਉਹ ਦੇ।
ਹਾਂ ਉਹ ਸਾਹਮਣੇ ਦੇਖੋ ਦੋਸਤੋ ਸਕਰੀਨ ਲੱਗੀ ਆ।
ਅੱਛਾ, ਸਕੂਲ ਨਰਸਿੰਗ।
ਹਾਂ ਇੱਧਰ ਸਕਰੀਨ ਲੱਗੀ ਆ। ਤੇ ਸ਼ਾਮ ਦਾ ਸੀਨ ਦੋਸਤੋ ਬੜਾ ਵਧੀਆ ਹੋਊ, ਕਿਉਂਕਿ ਲਾਈਟਿੰਗ ਵੀ ਲੱਗੀ ਆ। ਰਾਤ ਨੂੰ ਦੇਖਾਂਗੇ ਨਜ਼ਾਰੇ ਉੱਥੇ ਤੇ ਕੀ ਆ। ਅੱਜ ਅਸੀਂ ਉਰੇ ਹੀ ਆ। ਸ਼ਿਮਲੇ ਦੀ ਆਈਟਮ ਆ, ਕਹਿੰਦਾ ਸਿੱਧੂ ਖਾ ਕੇ ਦੇਖੋ ਬਾਈ, ਦੁਕਾਨ ਵਾਲਾ ਕਹਿੰਦਾ ਆ ਸਿੱਧੂ ਆਈਟਮ ਕਰਾਈ ਆ। ਤੇ ਗੁਰਸ਼ਾਨ ਉਹਨਾਂ ਨੇ ਲਈਆਂ ਨੇ ਕੁਲਫੀਆਂ, ਏਕਮ ਵੀ ਕੁਲਫੀ ਖਾਂਦਾ ਪਿਆ ਵਾ। 50-50 ਰੁਪਏ ਦੀ ਕੁਲਫੀ ਆ।
ਆਪਾਂ ਟੇਸਟ ਕਰ ਰਹੇ ਹਾਂ ਸਿੱਧੂ
ਬਿਲਕੁਲ ਨਜ਼ਾਰਾ। ਆ ਵੀ ਬੋਤਲਾਂ ਬਹੁਤ ਵਧੀਆ ਨੇ ਹਿਮਾਚਲ ਦੀਆਂ, ਫਰੂਟ ਵਾਲੀਆਂ, ਸਾਰੀਆਂ ਪਹਾੜੀ ਆਈਟਮਾਂ ਨੇ।
ਪਹਾੜੀ ਆਈਟਮ ਆ।
ਉਹ ਸਿੱਧੂ ਦੇਖਦੇ ਆ, ਪਹਿਲੀ ਵਾਰ ਖਾਣਾ। ਸਿੱਧੂ ਸਿੱਧੂ ਸਿੱਧੂ, ਸੌਰੀ ਸਿੱਧੂ ਆ, ਸਿੱਧੂ।
ਸਿੱਧੂ, ਸਿੱਧੂ ਨਹੀਂ, ਸਿੱਧੂ ਨਹੀਂ, ਨਾਟ।
ਪੌਪਕਾਰਨ ਕੇ ਪੈਸੇ ਮੋੜ ਦੋ।
ਆ ਦੇਖ ਲਓ
अरे मैंने 100 ही लिया। ਅੱਛਾ 100 ਕੇ।
ਇਹ ਸਿੱਧੂ ਆਈਟਮ ਆ, ਕਹਿੰਦਾ ਖਾ ਕੇ ਦੇਖੋ ਸਿੱਧੂ ਵੀ ਬਹੁਤ ਜ਼ਬਰਦਸਤ ਚੀਜ਼ ਹੁੰਦੀ ਆ।
ਦੇਖਾ ਪਿੱਛੇ ਨੂੰ।
ਹਾਂਜੀ ਤੇ 40-50 ਦੇ ਵਿੱਚ ਸਵੀਟ ਕੋਰਨ ਮਿਲਦੇ ਆ ਵਧੀਆ।
ਤੇ ਗੁਲਾਬ ਜਾਮਣਾ ਵਗੈਰਾ, ਸਿੱਧੂ ਵਗੈਰਾ ਆਈਟਮਾਂ ਹਿਮਾਚਲ ਦੀ, ਬਹੁਤ ਵਧੀਆ ਟੇਸਟ, ਬਹੁਤ ਵਧੀਆ ਸੀ। ਤੁਸੀਂ ਵੀ ਕਰਕੇ ਦੇਖਿਓ, ਲੇਕਿਨ ਨਮਕੀਨ ਹੁੰਦੀ ਆ ਵੀਰੇ, ਖਾਣ ਦੇ ਵਿੱਚ ਮਿੱਠੀ ਨਹੀਂ ਹੁੰਦੀ ਹੈ, ਦੇਖਣ ਨੂੰ ਮਿੱਠੀ ਲੱਗਦੀ ਆ। ਲਓ ਜੀ, ਆਪਾਂ ਤਾਂ ਲਏ ਆ ਸਵੀਟ ਕੋਰਨ, ਇਹ ਖਾਂਦੇ ਆ। ਲਈ ਆ ਦੇਖੋ ਇੱਧਰ ਗੱਡੀ ਬਣਾਤੀ, ਐਨ ਚੋਟੀ ਤੱਕ ਬਣਾਤੀ ਮਸ਼ੀਨ ਜੀ ਨੇ, ਮਿੰਟ ਲਾਇਆ ਪਿੱਛੇ।
ਮੈਨੂੰ ਤਾਂ ਠੰਡ ਜਮਾ ਹੀ ਲੱਗਦੀ, ਤੂੰ ਐਵੇਂ ਲੱਗੀ।
ਰਾਤ ਦਾ ਸੀਨ ਦਿਖਾਵਾਂਗੇ ਤੁਹਾਨੂੰ ਉਰੇ, ਕਹਿੰਦੇ ਰਾਤ ਨੂੰ ਬਹੁਤ ਜ਼ਿਆਦਾ ਰੌਣਕਾਂ ਲੱਗਦੀਆਂ ਨੇ, ਦਿਖਾਵਾਂਗੇ ਰਾਤ ਨੂੰ ਸ਼ਿਮਲੇ ਦਾ ਸੀਨ। ਲਓ ਜੀ ਬਾਈ, ਇੱਥੇ ਦੇਖੋ ਬਜ਼ੁਰਗ ਬੈਠੇ ਆ, ਕੰਮ ਬੇਲਪੂੜੀ ਵੇਚਦੇ ਆ ਜੀ। ਅਸੀਂ ਵੀ ਲਈ ਆ, ਦੇਖਦੇ ਆ ਟੇਸਟ ਇਹਦਾ ਬੇਲਪੂੜੀ ਦਾ, ਕੀ ਸਵਾਦ ਆ ਬੇਲਪੂੜੀ ਦਾ ਜੀ। ਇੱਧਰਲੇ ਪਾਸੇ ਘੋੜੇ ਆ ਤੇ ਜਿਹੜਾ ਦਰਖਤ ਖੜਾ ਵਾ ਬਿਲਕੁਲ ਸੁੱਕਾ ਦਰਖਤ ਆ, ਤੁਸੀਂ ਦੇਖ ਸਕਦੇ ਹੋ ਇਹ ਵੀ। ਜਵਾਕਾਂ ਵਾਲਾ ਦੇਖੋ ਫਰੀ ਵਾਲਾ ਝੂਟਾ, ਟੈਲਾਂ ਜਿਹੀਆਂ ਲੱਗੀਆਂ, ਜਵਾਕ ਉੱਤੇ ਜਾਂਦੇ ਆ ਤੇ ਨਜ਼ਾਰੇ ਨਾਲ ਐਨ ਘਿਸੜਦੇ ਆਉਂਦੇ ਆ। ਆਹ ਦੇ ਐ ਚੋਬਰ ਨਜ਼ਾਰੇ ਲੈਂਦਾ ਹੁੰਦਾ। ਉਹ ਚੜ ਗਿਆ ਸਾਡਾ ਏਕਮ ਵੀ ਆਉਂਦਾ, ਏਕਮ ਵੀ ਆਉਂਦਾ ਵਾ, ਦੇਖੋ ਚੜ ਗਿਆ ਏਕਮ। ਏਕਮ ਦੇਖੋ, ਲਓ ਜੀ
ਨਹੀਂ ਜਾਂਦਾ। ਬਸ ਕਰੋ ਹੁਣ, ਇੰਨਾ ਥੋੜੀ ਕਰੀਦਾ ਹੁੰਦਾ, ਐਵੇਂ ਤੁਸੀਂ ਖੁੱਲ ਦੇਈ ਪਤਾ ਨਾਲ ਇੰਨਾ ਦਿੱਤੀ ਆ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਲਓ ਜੀ ਉਹ ਆ ਗਿਆ,
ਹੁਣ ਫੜ ਉਹਨੂੰ।
ਓਏ ਨਹੀਂ ਭੈਣੇ, ਨਹੀਂ ਮਰ ਜਾਊਂ।
ਦੋ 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 ਜਵਾਕ ਇਕੱਠੇ ਆ।
ਪਾਪਾ, ਐਨਕ ਲੈ ਲਓ ਕੱਲ ਨੂੰ।
ਚੱਲ ਠੀਕ ਆ।
ਬਹੁਤ ਵੱਡਾ ਵਾ ਯਾਰ ਸ਼ਿਮਲਾ। ਚਲ ਆ ਜਾਓ।
ਹਾਂਜੀ, ਦੇਖ ਸਕਦੇ ਹੋ ਤੁਸੀਂ ਦੋਸਤੋ, ਦੇਖੋ ਇੱਧਰਲੇ ਪਾਸੇ ਝਰਨਾ, ਪੂਰਾ ਰੰਗਾ ਰੰਗ ਪ੍ਰੋਗਰਾਮ, ਐ ਨਜ਼ਾਰੇਦਾਰ ਲਾਈਟਾਂ ਲਾਈਆਂ ਹੋਈਆਂ ਨੇ ਜੀ ਸ਼ਿਮਲੇ ਦੇ ਵਿੱਚ। ਇਹ ਮਾਲ ਰੋਡ ਦੇ ਉੱਪਰ ਆ ਜੀ ਪੂਰਾ ਨਜ਼ਾਰਾ। ਰਾਤ ਦਾ ਸੀਨ ਤੁਸੀਂ ਦੇਖ ਸਕਦੇ ਹੋ, ਰਾਤ ਨੂੰ ਪੂਰੀਆਂ ਰੌਣਕਾਂ ਨੇ। ਜੇ ਮਾਲ ਰੋਡ ਦੇ ਉੱਤੇ ਘੁੰਮਣਾ ਤਾਂ ਰਾਤ ਨੂੰ ਪੂਰੀ ਫੁੱਲ ਰੌਣਕ ਹੁੰਦੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਪੂਰੀਆਂ ਰੌਣਕਾਂ ਲੱਗੀਆਂ ਪਈਆਂ ਨੇ, ਨਜ਼ਾਰੇ ਬੰਨੇ ਪਏ ਆ ਇੱਥੇ ਤਾਂ। ਪ੍ਰੀਤ, ਕਿੱਦਾਂ ਲੱਗਿਆ ਘੁੰਮ ਘੁੰਮ ਕੇ?
ਬਹੁਤ ਵਧੀਆ। ਉਧਰ ਦੇਖੋ, ਉਹਦੇ ਨਾਲ ਦਾ ਲੈ ਕੇ ਦਿਓ ਮੈਨੂੰ।
ਕਿਹੜੀ ਕੀ ਲੈਣਾ?
ਹਾਰ ਦੇਖੋ ਕਿੰਨਾ ਘੈਂਟ ਆ।
ਅੱਛਾ, ਹਾਰ ਦੀ ਡਿਮਾਂਡ ਪੈ ਗਈ। ਲੈ ਵੀ ਦੋਸਤੋ, ਕਹਿੰਦੇ ਹਾਰ ਲੈਣਾ ਵਾ। ਆਹ ਦੇਖੋ, ਹਾਰ ਦੇ ਲੱਗਦਾ ਮੈਨੂੰ ਲੱਗਦਾ ਕੁੰਡਾ ਹੋਊ ਤੇ ਜਵੈਲਰ ਵਾਲੀ ਦੁਕਾਨ ਤੇ ਕਹਿੰਦੀ ਹਾਰ ਲੈਣਾ ਵਾ ਪ੍ਰੀਤ ਕਹਿੰਦੀ। ਤੇ ਕੋਈ ਨਾ, ਆਪਾਂ ਅਗਲੀ ਵਾਰੀ ਆਵਾਂਗੇ ਪ੍ਰੀਤ, ਠੰਡ 'ਚ ਆਵਾਂਗੇ ਘੁੰਮਣ, ਫਿਰ ਲਵਾਂਗੇ। ਆਪਾਂ ਹੁਣ ਗੱਲਬਾਤ ਜੀ ਕਰਕੇ ਟਾਲ ਦਿੰਦੇ ਆ। ਕੋਈ ਨਾ ਦੋਸਤੋ, ਅਗਲੀ ਵਾਰੀ ਸਹੀ, ਅਗਲੀ ਵਾਰੀ ਲਵਾਂਗੇ, ਠੀਕ ਆ। ਡਿਜ਼ਾਈਨ ਨਵੇਂ ਆ ਜਾਣਗੇ, ਹੋਰ ਨਵੇਂ ਨਵੇਂ ਡਿਜ਼ਾਈਨ ਆਉਣਗੇ ਭਾਜੀ ਕਹਿੰਦੇ ਇਸ ਦੁਕਾਨ ਤੇ। ਹਾਂ ਦੋਸਤੋ, ਕੁੰਡਾ ਕਰਾ ਦੇਣਾ ਇਹਨੇ, ਨਿਕਲ ਗਈ ਇੱਥੋਂ ਫਟਾਫਟ। ਤੋਂ ਦੇਖ ਸਕਦੇ ਹੋ ਤੁਸੀਂ, ਆਰਮੀ ਦਾ ਹੈੱਡਕੁਆਟਰ ਆ, ਦੇਖ ਰਹੇ ਹੋ ਤੁਸੀਂ। ਉਹ ਦੇਖੋ, ਜੁਆਇਨ ਇੰਡੀਅਨ ਆਰਮੀ, ਬਹੁਤ ਵਧੀਆ ਬੁੱਤ ਲੱਗੇ ਆ, ਭਾਰਤੀ ਸੈਨਾ ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਵੀਡੀਓ ਦਿਖਾਉਂਦੇ ਆ, ਇੰਡੀਆ ਦੀ ਸੈਨਾ ਦੀ ਵੀਡੀਓ ਦਿਖਾਉਂਦੇ ਆ ਜੀ। ਇੱਧਰਲੇ ਪਾਸੇ ਟ੍ਰੇਨ ਟੂ ਫਾਈਟ, ਜਿੱਦਾਂ ਦੀਆਂ ਵੀ ਫਾਈਟਾਂ ਇੰਡੀਅਨ ਆਰਮੀ ਨੇ ਕਰੀਆਂ ਨੇ ਜੀ, ਉਹ ਸਾਰੀਆਂ ਫਾਈਟਾਂ ਇੱਥੇ ਤਸਵੀਰਾਂ ਲੱਗੀਆਂ ਨੇ ਤੇ ਉਸ ਤੋਂ ਬਾਅਦ ਫਿਲਮ ਵੀ ਦਿਖਾਉਂਦੇ ਆ, ਤੁਸੀਂ ਦੇਖ ਸਕਦੇ ਹੋ।
सदा समर्पित है। शिक्षण, और मजबूत इरादे भारतीय सेना के हर योद्धा की पहचान है।
ਫੋਟੋ ਕਰਾ ਲਾ, ਆਪਾਂ ਫੋਟੋ ਭੇਜਾਂਗੇ। ਆਹੀ ਗੱਲ ਹੁੰਦੀ ਆ ਪਾਪਾ ਕੋਲ।
प्रगतिशील देश के साथ कदम से कदम मिलाकर भारतीय सेना भी
ਫੋਟੋ ਕਰਾ ਚੱਲ।
ਚੱਲ
तेजी से।
ਫੋਟੋ ਖਿੱਚਾਂਗੇ।
ਤੋਂ ਰਾਤ ਦਾ ਵਿਊ ਦੇਖੋ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਾਖੂ ਮੰਦਿਰ ਆ ਉੱਥੇ, ਤੇ ਰਾਤ ਦਾ ਵਿਊ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਦੋਸਤੋ। ਠੰਡੀਆਂ ਠੰਡੀਆਂ ਹਵਾਵਾਂ, ਜੈਕਟਾਂ ਵਿੱਚ ਦੀ ਵੀ ਹਵਾ ਨਿੰਗ ਰਹੀ ਆ। ਤੁਸੀਂ ਦੇਖ ਸਕਦੇ ਹੋ ਰਾਤ ਦਾ ਵਿਊ ਪੂਰਾ ਓਕੇ ਰਿਪੋਰਟ ਹੋਇਆ ਪਿਆ, ਬਾਜ਼ਾਰ ਜੁਗਨੂ ਵਾਂਗੂ ਜਗਦਾ।
ਤਾਂ ਆ ਜਾ
ਉਹ ਕਿੰਨੇ ਜੰਮੇ ਆ।
ਹਲ।
ਦੋ ਪੀਸ ਇਹਦੇ ਪਵਾ ਲਓ।
ਸਾਰਾ ਮਾਲ ਰੋਡ ਘੁੰਮ ਘੁਮਾ ਕੇ ਤੁਹਾਨੂੰ ਵੀਡੀਓ ਦਿਖਾਤਾ। ਮੁੜ ਕੇ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਕਮਰੇ 'ਚ। 203 ਨੰਬਰ ਆਪਣਾ ਕਮਰਾ ਸੀਗਾ ਜੀ। ਆਹ ਲਓ, ਹਨੇਰਾ ਹੀ ਬਹੁਤ ਆ, ਲਾਈਟ ਲੂਟ ਲਾਓ। ਰਜਾਈਆਂ ਰਜੋਈਆਂ ਦਾ ਇੰਤਜ਼ਾਮ ਹੋ ਗਿਆ ਵਾ, ਕੰਬਲਾਂ ਦਾ। ਕਮਰੇ 'ਚ ਪਹੁੰਚ ਚੁੱਕੇ ਹਾਂ ਆਪਾਂ ਤੇ ਦਿਖਾਇਆ ਤੁਹਾਨੂੰ ਆਪਾਂ ਮਾਲ ਰੋਡ ਸ਼ਿਮਲੇ ਦੇ ਅੱਜ ਕਰਾਏ ਦਰਸ਼ਨ ਸਾਰਾ ਕੁਝ। ਕੱਲ੍ਹ ਨੂੰ ਜਾਵਾਂਗੇ ਨਾਰਕੰਡਾ, ਸੌਰੀ ਯਾਰ, ਤੇ ਬਰਫ਼ ਦੇ ਵੀ ਕਰਾਵਾਂਗੇ ਦਰਸ਼ਨ ਤੁਹਾਨੂੰ ਉੱਥੇ ਬਰਫ਼।
ਥੱਕ ਗਏ।
ਦੋਸਤੋ, ਇੱਕ ਨਾ ਯਾਰ ਇਹ ਆ ਵੀ ਮਾੜਾ ਮੋਟਾ ਜੇ ਗਲਤੀ ਗੁਲਤੀ ਹੋ ਜਾਂਦੀ ਆ ਬੋਲਣ ਤੇ ਮਾਫ ਕਰਿਓ ਯਾਰ, ਕੋਈ ਚੱਕਰ ਨਹੀਂ, ਤੁਸੀਂ ਸਪੋਰਟ ਕਰਿਆ ਕਰੋ, ਆਪਾਂ ਤੁਹਾਨੂੰ ਵੀਡੀਓ ਨਵੀਆਂ ਨਵੀਆਂ ਜ਼ਰੂਰ ਲੈ ਕੇ ਆਉਂਦੇ ਰਵਾਂਗੇ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੀ ਵੀਡੀਓ ਨੂੰ ਪਿਆਰ ਕੀਤਾ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ। ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ ਹੁਣ ਨਵੀਂ ਵੀਡੀਓ, ਨਾਰਕੰਡੇ ਦੀ ਵੀਡੀਓ ਆਊਗੀ, ਉੱਥੇ ਸਨੋਫਾਲ ਬਰਫ਼ ਹੈਗੀ ਆ, ਉੱਥੇ ਦੀ ਵੀਡੀਓ ਪੂਰੀ ਦਿਖਾਵਾਂਗੇ, ਉੱਥੇ ਦੀ ਪੂਰੀ ਗਾਈਡਲਾਈਨਸ ਦੱਸਾਂਗੇ, ਕਿੰਨਾ ਕਿਰਾਇਆ ਕੀ ਸਾਰਾ ਕੁਝ ਦੱਸ ਦਾਂਗੇ ਜੀ ਨਾਲ ਦੀ ਨਾਲ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਜੀ।